ਗੁਰਦਾਸਪੁਰ ਸੀਆਈਏ ਸਟਾਫ ਦੇ ਦੋ ਵੱਖ-ਵੱਖ ਮਾਮਲਿਆਂ ਵਿੱਚ ਦੋ ਨੌਜਵਾਨ ਰਿਤਿਕ ਅਤੇ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਕਾਬੂ ਕੀਤਾ ਗਿਆ ਹੈ ਜਿਨ੍ਹਾਂ ਦੇ ਕੋਲ 32-32 ਬੋਰ ਦਾ ਇੱਕ-ਇੱਕ ਪਿਸਤੌਲ ਅਤੇ ਤਿੰਨ ਜ਼ਿੰਦਾ ਕਾਰਟੂਸ ਬਰਾਮਦ ਕੀਤੇ ਗਏ ਹਨ ਪੁਲਿਸ ਮੁਤਾਬਕ આરોપી ਰਿਤਿਕ ਦੇ ਗੈਂਗਸਟਰ ਨਾਲ ਸੰਬੰਧ ਦੱਸੇ ਜਾ ਰਹੇ ਹਨ ਅਤੇ ਉਸ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਕਈ ਵਾਰਦਾਤਾਂ ਵੀ ਕੀਤੀਆਂ ਗਈਆਂ ਹਨ ਉਹ ਪਿਛਲੇ ਕਾਫੀ ਸਮੇਂ ਤੋਂ ਪੁਲਿਸ ਤੋਂ ਭੱਜ ਰਿਹਾ ਸੀ ਅਤੇ ਅੱਜ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਉਸ ਨੂੰ ਕਾਬੂ ਕਰ ਲਿਆ ਗਿਆ ਹੈ ਜਦੋਂ ਇੱਕ 133/23 ਮਕਦਮਾ 307 ਤੋਂ 336 ਸਚੀ ਚਿਰਿੰਜਨਾਰ ਆਰ ਆਰਮ ਐਕਟ ਦੇ ਵਿੱਚ ਪੁਰਾਣਾ ਦੋਸ਼ੀ ਸੀ ਰਿਤਿਕ ਲਿਤਰਾ ਤੋਂ ਉਹਦੀ ਗ੍ਰਿਫਤਾਰੀ ਕੀਤੀ ਹੈ ਤੇ ਦਰਾਨੇ ਗ੍ਰਿਫਤਾਰੀ ਉਸ પાસે ਇੱਕ ਪਿਸਤਲ ਬਰਾਬਰ ਹੋਇਆ ਬਤੀ ਬੋਰ ਦਾ ਨਜਾਇਜ਼ ਪਿਸਤਲ ਕੰਟਰੀ ਮੇਡ ਜੇ ਤਿੰਨ ਰਾਉਂਡ ਤੇ ਇੱਕ ਮੈਗਜ਼ੀਨ ਔਰ ਦੂਸਰੇ ਮਕਦਮਾ ਜਿਹੜਾ ਮਕਦਮਾ ਨੰਬਰ 10 ਅ ਬੜਾ 25 ਉਹਦੇ ਵਿੱਚ ਗੁਰਪ੍ਰੀਤ ਸਿੰਘ ਓਪੀ ਨੂੰ ਗ੍ਰਿਫਤਾਰ ਕੀਤਾ ਇਹਦੇ ਇਹਦੇ ਪਾਸੋਂ ਇੱਕ ਪਿਸਟਲ ਬਤੀਬੌਰ ਨਜਾਇਜ਼ ਬਰਾਮਦ ਹੋਇਆ ਪਰ ਇਹਨੇ ਕੋਈ ਚੇਸਪੂਲ ਪਹਿਲਾਂ ਦੱਸਿਆ ਕੀ ਉਹਨੂੰ ਲੋੜੀ ਦੇ ਦਿੱਤੀ ਅ ਜਿਹੜਾ ਰਿਤਿਕ ਆਦਤ ਹੈ ਤੇ ਕਾਫੀ ਮਕਦਮੇ ਦਰਜ ਹੈ ਜੀ ਪਹਿਲੇ ਲੜਾਈਆਂ ਝਗੜਿਆਂ ਦੇ ਔਰ ਗੁਰਪ੍ਰੀਤ ਦਾ ਜਿਹੜੀ ਉਹ ਕ੍ਰਾਈਮ ਹਿਸਟਰੀ ਦੇਖ ਰਹੇ ਆਂ ਅੱਜ ਇਹ ਜੀਡੀਵੀ ਗੱਲ ਸਾਹਮਣੇ ਆਈ ਉਹ ਆਪ ਜੀ ਦਾਲ ਸ਼ੇਅਰ ਕੀਤੀ ਜਾਵੇਗੀ ਹੋਰ ਕਿਨੇ ਕਿਨੇ ਤੇ ਕਾਰੋਬਾਰ ਕਰਦੇ ਨੇ ਜਿਹੜਾ ਰਿਤਿਕ ਹੈ ਦੀ ਉਮਰ ਤੇ ਬਾਈ 23 ਸਾਲ ਦੀ ਹੈ ਜੀ ਇਹ ਵਿਲੇ ਹੀ ਨੇ ਔਰ ਕਾਫੀ ਇਹਨਾਂ ਦੇ ਜਿਹੜੇ ਲਿੰਕ ਨੇ ਉਹ ਗੈਂਗਸਟਰਾਂ ਦੇ ਨਾਲ ਆ ਰਿਤਿਕਾ ਜਿਹੜਾ ਇਹਨਾਂ ਨੇ ਅੱਗੇ ਵੀ ਕਾਫੀ ਵਾਰਦਾਤਾਂ ਜਿਹੜੀਆਂ ਉਹ ਕੀਤੀਆਂ ਵਾ ਔਰ ਜਿਹੜਾ ਗੁਰਪ੍ਰੀਤ ਹੈ ਇਹ ਜੇ ਇਹਦੇ ਜਿਹੜੇ ਪਿਛਲੇ ਮੁਕਦਮੇ ਆ ਦੇਖਣਾ ਪੈਣਾ ਇਹਦੀ ਵੀ ਹੋਰ 25 ਤੋਂ 26 ਸਾਲ ਦਾ ਹੈ ਇਹਦਾ ਜਿਹੜੇ ਜਿਹੜੇ ਛੋਟੇ ਮੋਟੇ ਗੈਂਗਸਟਰ ਨੇ ਇਹ ਉਹਨਾਂ ਦੇ ਨਾਲ ਹੀ ਜਿਹੜੇ ਲੋਕਲ ਲੈਵਲ ਤੇ ਲੜਾਈਆਂ ਝਗੜੀਆਂ ਦੇ ਵਿੱਚ ਨੇ ਇਹ ਉਹਨਾਂ ਨਾਲ ਹੀ ਇਹਨਾਂ ਦੇ ਰਿਲੇਸ਼ਨ ਹੈ ਜੀ ਜਿਹੜੇ ਪਿਸਤਲ ਇਹਨਾਂ ਕੋਲ ਬਰਾਮਦ ਹੋਏ ਨੇ ਕਿਸੇ ਵੱਡੀ ਵਾਰਦਾਤ ਨੂੰ ਜਾਂ ਮੇਰੇ ਚਰ ਵੈਸੇ ਫੂਰੀ ਤੋਂ ਕਰ ਇਹ ਵੈਸੇ ਹੀ ਇਹਨਾਂ ਨੇ ਆਪਣਾ ਇੱਕ ਗਰੁੱਪ ਬਣਾਇਆ ਜੀ ਔਰ ਉਸ ਗਰੁੱਪ ਦੇ ਤਹਿਤ ਜਿਹੜੀ ਇਹਨਾਂ ਦੀਆਂ ਲਗਤ ਬਾਜ਼ੀਆਂ ਨੇ ਉਹਨਾਂ ਨਾਲ ਇੱਕ ਕਰਦੇ ਨੇ ਹੋ ਸਕਦਾ ਵੀ ਕਿ ਇਹ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਹੈ ਇਹਨਾਂ ਦਾ ਰਮਾਂਡ ਲੈ ਕੇ ਸਾਰੀ ਪੋਸੀਆ ਇਹਨਾਂ ਨੂੰ ਕੀਤੀ ਜਾਏਗੀ ਅਗਰ ਕੋਈ ਵੱਡੀ ਗੱਲ ਸਾਹਮਣੇ ਆਦੀ ਹੈ ਤੇ ਉਹ ਜ਼ਰੂਰ ਸ਼ਿਰਕਤ ਕੀਤੀ ਜਾਏਗੀ ਹੋ ਸਕਦਾ ਨ ਆ ਹੋਰ ਵੀ ਬਰਾਮਦਗੀਆਂ ਹੋਣ ਦੀ ਚੰਗੋ ਸੰਭਾਵਨਾ ਵਾ ਔਰ ਡਰੈਗ ਦੇ ਉਤੇ ਔਰ ਜਿਹੜੇ ਆਰਮ ਦੇ ਉਤੇ ਇਹਨਾਂ ਕੋ ਡੰਗਾਈ ਨਾ ਪੁੱਛ ਕੇ ਸਕੀਤੀ ਜਾ ਰਹੀ ਹੈ ਇੱਕ ਇੱਕ ਦੇ ਤੇ ਕੋਲੋਂ ਬਰਾਮਦਗੀ ਹੋਈ ਆ ਇੱਕ ਨੇ ਕਿਉਂਕਿ ਮਕਦਮਾ ਪੁਰਾਣਾ ਸੀ ਇਹਨੂੰ ਵੀ ਪਤਾ ਸੀ ਵੀ ਪੁਲਿਸ ਕੋਲੋਂ ਲੱਭ ਰਹੀ ਹੈ ਇਹ ਕਾਫੀ ਦਿਨਾਂ ਕਾਫੀ ਚਿਰ ਤੋਂ ਬਾਅਦ ਸਾਲਾਂ ਤੋਂ ਬਾਅਦ ਇਹ ਆਪਣੇ ਘਰ ਨੂੰ ਜੜਾਇਆ ਸੀ ਉਦੋਂ ਇਨਫੋਰਮੇਸ਼ਨ ਮਿਲੀ ਵੀ ਇਹ ਘਰ ਆਇਆ ਹੈ ਉਸ ਦੀ ਬਣਾ ਤੇ ਫੜ ਕੇ ਫਿਰ ਨਿਸ਼ਾਨਦੇਹੀ ਤੇ ਆਰੰਭ ਕੀਤਾ ਸੀ ਕਿਹੜਾ ਗਰੁੱਪ ਚਲਾ ਰਿਹਾ ਸੀ ਕਿਉਂ ਬਣਾ ਰਿਹਾ ਸੀ ਕਿਹੜਾ ਗਰੁੱਪ ਚਲਾ ਰਿਹਾ ਸੀ ਨਹੀਂ ਗਰੁੱਪ ਦਾ ਨਾਂ ਨਹੀਂ ਹੁੰਦੀ ਐ ਪੰਜ ਸੱਤ ਜਾਨੇ ਨੇ ਜਿਹੜੇ ਇੱਕ ਇਹਨਾਂ ਵਿੱਚ ਅਮੀਸ਼ਾ ਮੁੰਡਾ ਔਰ ਦੋ ਤਿੰਨ ਇਹਨਾਂ ਦੇ ਜਿਹੜੇ ਬਾਹਰ ਵੀ ਚਲ ਗਏ ਨੇ ਇਹ ਸਾਰਾ ਇਹਨਾਂ ਦਾ ਗਰੁੱਪ ਅਮੀਸ਼ਵੀਰ 로ਡਿੰਦਾ ਵਾ ਉਹਦੇ ਕੋਲ ਵੀ ਦੋ ਦੋ ਤਿੰਨ ਪਿਸਟਲ ਆ ਜੋ ਇਹਦੀ ਪੁਛ ਕੇ ਇਸ ਚ ਆਇਆ ਵਾ ਤੇ ਉਹਦੂ ਫੜ ਕੇ ਉਹਦੀ ਰਿਕਵਰੀ ਕੀਤੀ ਜਾ ਰਹੀ ਹੈ